ਪੰਜ ਮੱਝਾਂ ਤੇ ਤਿੰਨ ਗਾਵਾਂ। ਬਾਕੀ ਵੀਰ ਤੋਂ ਜਾਣਕਾਰੀ ਲੈਂਦੇ ਆ ਇਹਨਾਂ ਬਾਰੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਹੋਰ ਵਧੀਆ ਜੀ, ਠੀਕ ਠਾਕ ਜੀ?
ਹਾਂਜੀ ਵਧੀਆ ਜੀ, ਵਧੀਆ। ਹਾਂਜੀ, ਕਿੰਨੇ ਵੀਰ ਜੀ ਨਗ ਆਪਣੇ ਕੋਲ?
ਹੂੰ ਆਪਣੇ ਤੋਂ ਪੰਜ ਮੱਝਾਂ ਤੇ ਤਿੰਨ ਗਾਈਆਂ, ਦੋ ਤੋਕੜਾਂ ਗੱਭਣਾਂ ਗਾਈਆਂ ਤੇ ਇੱਕ ਤੋਕੜ ਗੱਭਣ ਮੱਝ ਆ, ਤਿੰਨ ਤੋਕੜਾਂ ਮੱਝਾਂ, ਇੱਕ ਸੱਜਰ ਸੂਈ ਝੋਟੀ ਪਹਿਲਣ, ਹਾਂ, ਇੱਕ ਤਾਜੀ ਸੂਈ ਗਾਂ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਕਿੰਨਾ ਤੋਂ ਕਰੀਏ ਸ਼ੁਰੂ ਜੀ ਆਪਾਂ?
ਇੱਥੋਂ ਕਰ ਇੱਥੋਂ ਕਰ ਲੈਂਦੇ ਝੋਟੀ।
ਝੋਟੀ ਤੋਂ ਸੱਜਰ ਤੋਂ ਕਰਕੇ ਸ਼ੁਰੂ ਇਹਦੇ ਤੋਂ।
ਚਲੋ ਜੀ ਕਰ ਲੈਨੇ, ਸੱਜਰ ਤੋਂ ਸ਼ੁਰੂ ਕਰ ਲੈਨੇ।
ਹਾਂਜੀ, ਹਾਂ ਵੇਖੋ ਲੇਵਾ ਲੂਆ ਵੇਖੋ।
ਦੱਸੋ ਵੀਰ ਜੀ ਇਹਨਾਂ ਇਹਨਾਂ ਬਾਰੇ ਕਿੰਨਵਾਂ?
ਹਾਂ, ਇਹ ਇਹ ਪਹਿਲਾ ਸੂਆ, ਦਸ ਕਿਲੋ ਦੁੱਧ, ਮਗਰ ਕੱਟੀ ਕੱਟੀ ਆ ਜੋ, ਕੱਟੀ ਵਿਖਾ ਦਿਓ
ਪਹਿਲਾ ਸੂਆ। ਠੀਕ ਹੈ ਜੀ।
ਕੀ ਵਿਖਾ ਗੋਰੇ ਨੂੰ ਪਲੀ ਕੱਟੀ,
ਇਧਰ ਆ ਵੇਖੋ।
ਲਓ ਵੀਰ ਜੀ, ਤੁਸੀਂ ਕੱਟੀ ਵੀ ਵੇਖ ਸਕਦੇ ਜੇ ਮੱਝ।
ਹਾਂ, ਆ ਵੇਖੋ ਮੱਝ ਨੂੰ, ਝੋਟੀ ਪਹਿਲਾ ਸੂਆ, ਕਾਲੀ ਏਕੜ
ਪਹਿਲਾ ਸੂਆ ਝੋਟੀ ਜੇ ਵੀਰ ਜੀ।
ਠੰਡੀ ਬਰਫ ਵਰਗੀ ਜੋ ਵੇਲੋ ਭਾਵੇਂ ਹੱਥ ਤੇ ਧੌਣ ਰੱਖ ਲਈਏ ਲੂਣ
ਆ ਵੇਖੋ, ਆ
ਠੀਕ ਹੈ ਜੀ। ਬਾਕੀ ਭਰਾ ਸਾਰੇ ਭਰਾ ਵੇਖ ਸਕਦੇ ਚੰਗੀ ਤਰ੍ਹਾਂ।
ਆ ਵੇਖੋ ਥਾਂ ਥੂੰ ਚੱਡਾ ਚੁੱਡਾ ਵੇਖੋ,
ਥਾਂ ਥੂਣ ਚੱਡਾ ਹੱਡਾ ਪੈਰਾਂ ਦੀ ਪੂਰੀ ਖੁੱਲੀ ਆ।
ਪੂਰੀ ਖੁੱਲੀ।
ਕੱਦ ਕਾਠ ਵਾਲੀ ਆ ਤੇ
ਕੱਦ ਕਾਠ ਵਾਲੀ ਵੀਰ ਜੀ, ਪਹਿਲਾ ਸੂਆ ਜੇ ਝੋਟੀ ਦਾ।
ਥਣ ਵੀ ਬਹੁਤ ਵਧੀਆ, ਚੋਣ ਵਾਲੀ ਵਧੀਆ, ਭੂਰ ਛਟਾ ਨਹੀਂ ਹੈਗਾ।
ਥਣ ਵੀ ਠੀਕ ਹੈ ਜੀ, ਭੂਰ ਛੱਟਾ ਬਿਲਕੁਲ ਨਹੀਂ ਹੈਗਾ ਵੀਰ ਜੀ।
ਹਾਂਜੀ, ਠੱਠਾ ਸਾਹਿਬ ਵੇਖੋ ਜਿੱਦਾਂ ਮਰ ਇਹਨੂੰ ਪੱਚੀ ਕੁ ਦਿਨ ਹੋ ਗਏ ਵੀ, ਵੀਹ ਵੀਹ ਪੰਜੀ ਵੀਹ ਪੰਜੀ ਦਿਨ।
ਕਿੰਨੇ ਦਿਨ ਹੋ ਗਏ ਸੂਈ ਨੂੰ? ਪੰਜੀ ਦੇ ਵੀਹ ਪੰਜੀ ਦਿਨ ਹੋ ਗਏ ਵੀਰ ਜੀ ਸੂਈ ਨੂੰ।
ਹਾਂਜੀ, ਕੱਟੀ ਕੱਟੀ ਕੱਟੀ।
ਮਗਰ ਇਹਦੇ ਕਟਾ ਕੱਟੀ ਕੱਟੀ ਵੀਰ ਜੀ ਮਗਰ ਇਹਦੇ।
ਹੂੰ ਇਧਰ ਦੇਖੋ, ਇਹ ਥੋੜਾ ਕੋਈ ਲੱਤ ਛੜ ਮਾਰ ਗਈ ਇਧਰ, ਐ ਜਿੱਦਾਂ ਮਰਜ਼ੀ ਖਿਲਾਰ।
ਵੇਖ ਸਕਦੇ ਸਾਰੇ ਭਰਾ ਧਿਆਨ ਨਾਲ ਆਪਣੀ ਤਸੱਲੀ ਕਰ ਸਕਦੇ ਜੇ।
ਹਾਂ ਹਾਂਜੀ,
ਬਾਕੀ ਅੱਗੇ ਦੱਸੋ ਵੀਰ ਜੀ ਦੂਜੇ ਦਾ ਭਾਅ ਦਾ
ਭਾ ਭਾ ਇਹਦਾ ਬੜਾ ਮਿੱਠਾ ਬਹੁਤਾ ਹੀ ਜ਼ਿਆਦਾ।
ਕੀ ਰਾਤ ਹੈ ਜੀ ਭਾ ਵੀਰ ਜੀ?
ਦਸ ਗਿੱਲ ਸਾਹਿਬ
ਇਹਦਾ ਮੁੱਲ ਜੋ ਪਚਾਨਵੇਂ ਹਜ਼ਾਰ ਰੁਪਈਆ।
ਦੱਸੋ ਜੀ। ਪਚਾਨਵੇਂ ਹਜ਼ਾਰ ਰੇਟ ਰੱਖਿਆ ਜੀ ਵੀਰ ਜੀ।
ਹਾਂਜੀ,
ਨੱਬੇ ਹਜ਼ਾਰ ਦੀ ਦੇ ਦਾਂਗੇ।
ਨੱਬੇ ਹਜ਼ਾਰ ਵੀਰ ਜੀ, ਨੱਬੇ ਹਜ਼ਾਰ ਰੇਟ ਰੱਖਿਆ ਜੀ ਵੀਰਾਂ ਨੇ।
ਹਾਂ ਹਾਂ,
ਨੱਬੇ ਦੀ ਦੇ ਦਾਂਗੇ ਚਲੋ।
ਠੀਕ ਹੈ ਜੀ।
ਹਾਂਜੀ, ਇਹ ਇਹਦੇ ਥੱਲੇ ਦੁੱਧ ਤਿੰਨ ਕਿਲੋ ਜੋ, ਬਣੀ ਵੀ ਨੂੰ ਮਹੀਨਾ ਹੋ ਗਿਆ ਜੋ ਗਾਂ।
ਇਹਦੇ ਬਾਰੇ ਵੀ ਦੱਸੋ ਵੀਰ ਜੀ। ਤਿੰਨ ਕਿਲੋ ਦੁੱਧ ਹੈ ਵੀਰ ਜੀ, ਮਹੀਨਾ ਹੋ ਗਿਆ ਬਣੀ ਨੂੰ।
ਹਾਂਜੀ, ਤੇ ਗਰੰਟੀ ਕੋਈ ਨਹੀਂ, ਤੇ ਦੁੱਧ ਤਿੰਨ ਕਿਲੋ ਜੋ ਅੱਠੀਂ ਪੈਰੀ, ਤੇ ਨੀਲੀ ਰਾਵੀ ਦੀ ਝੋਟੀ ਜੋ, ਦੂਜਾ ਸੂਆ ਗਾਂ ਸੂ।
ਹਾਂਜੀ। ਨੀਲ ਨੀਲੀ ਰਾਵੀ ਦੀ ਝੋਟੀ ਭਰਾ ਸਾਰੇ ਮੇਰੇ,
ਹੂੰ
ਫਰੀਦ ਵਾਲੀ ਫਰੀਦ ਵਾਲੀ ਵੇਖਣ ਉਹ ਜਿਹਨੇ ਬੱਚੇ ਲੈਣੇ ਗਾਹ ਪਾਵੇ
ਬਰੀਡ ਪੂਰੀ ਕਾਇਮ ਹੈ।
ਹਾਂ, ਨਿਸ਼ਾਨੀਆਂ ਪੂਰੀਆਂ ਆ, ਨਿਸ਼ਾਨੀਆਂ ਪੂਰੀਆਂ ਬਾਨੇ ਦੋਵਾਂ ਪਾਸੇ ਡੱਬੇ
ਵੀਰ ਪ੍ਰਤਾਪ ਦੀ ਗੱਲ ਤੁਸੀਂ ਸੋਹਣੀ ਲਈ ਹੋਣੀ ਆ।
ਚੁੱਕ ਚੁੱਕ ਕੇ ਮਾਰਦੀ ਯਾਰ।
ਬਾਨੇ ਤੇ ਡੱਬ, ਉਧਰ ਵੀ ਡੱਬ ਬਾਨੇ ਤੇ ਉਧਰ ਵੀ ਡੱਬ, ਚਾਰੇ ਪੈਰ ਧੋਤੇ, ਅੱਖ ਬਿੱਲੀ ਮਣ ਕੇ।
ਠੀਕ ਠੀਕ ਹੈ ਜੀ, ਠੀਕ।
ਹਾਂਜੀ, ਸਿੰਗ ਸੁੰਗ ਬਹੁਤ ਕੁੰਡਾ।
ਕੁੰਡੇ ਸਿੰਘ ਆ। ਅਗਲੇ ਨਗ ਤੇ ਚੱਲਦੇ ਆ ਜੀ ਆਪਾਂ।
ਇਹਦਾ ਰੇ ਰੇਟ ਇਹਦਾ ਰੇਟ ਹੈਗਾ ਜੋ ਮੁੱਲ ਭਾਵੇਂ ਸੱਠ ਕਰ ਲਗੇ ਤੇ ਦੇ ਦਾਂਗੇ ਵੀ ਦੋ ਘੱਟ ਸੱਠ ਦੀ ਦੇ ਦਾਂਗੇ।
ਇਹਦਾ ਰੇਟ ਦੱਸ ਦਿਓ ਵੀਰ ਜੀ। ਹਾਂਜੀ, ਦੋ ਘੱਟ ਸੱਠ ਵੀਰ ਜੀ ਰੇਟ ਰੱਖਿਆ ਜੇ ਵੀਰ ਨੇ।
ਹਾਂਜੀ,
ਇਹ ਤਰਵੰਜਾ ਚ ਪਹੁੰਚ ਕਰ ਦਾਂਗੇ,
ਤਰਵੰਜਾ ਦੇ ਵਿੱਚ ਵੀਰ ਜੀ ਪਹੁੰਚ ਕਰਤੀ ਜੇ ਪ੍ਰਤਾਪ ਵੀਰ ਨੇ।
ਸੌ ਕਿਲੋਮੀਟਰ ਤੱਕ ਆ।
ਸੌ ਕਿਲੋਮੀਟਰ ਤੱਕ।
ਸੌ ਕਿਲੋਮੀਟਰ ਤੱਕ, ਸੌ ਕਿਲੋਮੀਟਰ ਤੱਕ ਵੀਰ ਨੇ ਤਰਵੰਜਾ ਦੇ ਵਿੱਚ ਪਹੁੰਚ ਕਰਤੀ ਜੀ।
ਆ ਇਹ ਆ ਜੋ ਦੂਜਾ ਸੂਆ ਸੁਣੀਗਾ, ਇਹਨੂੰ ਬਣੀ ਨੂੰ ਵੀ ਮਹੀਨਾ ਹੋ ਗਿਆ ਜੋ।
ਹਾਂਜੀ। ਦੂਜਾ ਠੀਕ ਹੈ ਜੀ।
ਦੁੱਧ ਚਾਰ ਕਿਲੋ। ਹਾਂ, ਦੋਵੇਂ ਟਾਈਮ ਹੀ ਦੋ ਕਿਲੋ ਵਾਲੇ।
ਨੀਲੀਆਂ ਨੀਲੀਆਂ ਨਗੀਨੇ।
ਆ ਇਹ ਵੀ ਨੀਲੀ ਰਾਵੀ ਜੋ ਤੋਕੜ, ਚਾਰ ਕਿਲੋ ਦੁੱਧ ਤੇ ਮਹੀਨੇ ਦੀ ਗਾਂ ਬਣੀ।
ਨੀਲੀ ਰਾਵੀ ਵੀਰ ਜੀ, ਦੂਜਾ ਸੂਆ, ਚਾਰ ਚਾਰ ਕਿਲੋ ਦੁੱਧ ਤੇ ਮਹੀਨੇ ਦੀ ਗਾਂ ਬਣੀ ਜੇ ਵੀਰ ਜੀ।
ਹਾਂਜੀ ਹਾਂਜੀ,
ਬਾਕੀ ਆਪਦੀ ਤਸੱਲੀ ਕਰ ਲਿਆ ਕਰੋ ਸਾਰੇ ਭਰਾ ਜਿਨ੍ਹਾਂ ਨੇ ਵੀ ਪਸ਼ੂ ਕਰਨੇ ਹੁੰਦੇ ਆ।
ਬਾਕੀ ਛੋਟੇ ਵੀਰ, ਨੀਲੀ ਰਾਵੀ ਹਰ ਕਿਤੇ ਨਹੀਂ ਮਿਲਣੀ, ਇਹ ਚੰਬਲਾਂ ਚੋਂ ਹੀ ਮਿਲਣੀ ਆ ਨੀਲੀ ਰਾਵੀ, ਲੱਭਿਆ ਨਹੀਂ ਲੱਭਦੀ ਵੀ।
ਉਹ ਹਾਂਜੀ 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 ਹਾਂਜੀ।
ਵੇਖੋ
ਗਿੱਲ ਸਾਹਿਬ, ਕੀ ਰੇਟ ਰੱਖਿਆ ਜੇ ਇਹਦਾ?
ਇਹਦਾ ਵੀ ਰੇਟ ਜਾਇਜ਼ ਹੀ ਆ, ਰੇਟ ਨਹੀਂ ਇੰਨਾ ਇਹਦਾ ਵੀ। ਠੱਠਾ ਸਾਹਿਬ, ਇਹਦਾ ਵੀ ਰੇਟ ਬਿਲਕੁਲ ਜਾਇਜ਼ ਹੀ ਕਰਾਂਗੇ, ਜ਼ਿਆਦਾ ਨਹੀਂ ਕਰਦੇ ਇਹਦਾ। ਬੰਨ ਲੈਂਦੋ ਇੱਕ ਮਿੰਟ। ਇਹਦਾ ਰੇਟ ਵੀ ਕਰ ਲਈਏ ਭਾਵੇਂ ਸੱਠ, ਇਹ ਵੀ ਛੱਡ ਦਾਂਗੇ, ਤਿੰਨ ਛੱਡ ਦਾਂਗੇ ਸੱਠ ਦੇ, ਸਤਵੰਜਾ ਹਜ਼ਾਰ ਦੀ ਦੇ ਦਈਏ।
ਸੱਠ ਸਤਵੰਜਾ ਹਜ਼ਾਰ ਵੀਰ ਜੀ, ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਰੇਟ
ਇਹ ਪੰਜਾਹ ਹਜ਼ਾਰ ਦੀ, ਪੰਜਾਹ ਦੀ
ਆ ਆ
ਰੱਖਤਾ ਜੀ, ਸਾਰੇ ਭਰਾ ਸੁਣ ਸਕਦੇ ਆ।
ਵੇਖੋ, ਥਣ ਚੱਡੇ ਦੀ ਬੜੀ ਸਾਫ ਹੈ।
ਥਣ ਚੱਡਾ ਪੂਰਾ ਸਾਫ ਹੈ ਵੀਰ ਜੀ, ਵੇਖ ਸਕਦੇ ਸਾਰੇ ਭਰਾ।
ਆ ਵੇਖੋ, ਹਾਂ, ਆ ਜੋ ਬੁਰੀ
ਬੂਰੀ ਆ ਗਈ ਜੇ,
ਪੂਰੀ ਦੇ ਸਾਰੇ ਕੰਮਾਂ ਦੀ ਪੂਰੀ।
ਆ
ਬੂਰੀ
ਵੇਖੋ ਇਹ
ਛੇ ਕਿਲੋ ਦੁੱਧ
ਛੇ ਕਿਲੋ ਦੁੱਧ ਵੀਰ ਜੀ,
ਤੇ ਇਹ ਵੀ ਮਹੀਨੇ ਦੀ ਬਣੀ ਜੋ, ਫੁੱਲ ਗਰੰਟੀ
ਪੂਰੀ ਗਰੰਟੀ ਹੈ ਜੀ ਇਹਦੀ, ਬਣੀ ਦੀ ਗਰੰਟੀ ਪੂਰੀ,
ਆ ਬਣੀ ਦੀ। ਗਾੜੀ ਕਿਸਮਤ ਨਿਕਲੇ ਨਾ ਨਿਕਲੇ, ਬਣੀ ਦੀ ਫੁੱਲ ਗਰੰਟੀ।
ਲਾਟਰੀ ਹੈ ਜੀ ਇੱਕ ਹਿਸਾਬ ਦੀ ਇਹ ਵੀ।
ਆ ਲਾਟ ਦੀ ਲਾਟ ਦੀ ਦੁੱਧ ਛੇ ਕਿਲੋ ਚ
ਹਾਂਜੀ
ਲਾਟਰੀ ਇਹ ਪਹਿਲੇ ਗਹਿਣੇ ਲੈਣ ਵਾਲੀ ਛੋਟੇ ਵੀਰ ਕਰ ਲਿਆ।
ਆ।
ਹਾਂਜੀ।
ਹਾਂ, ਜਿਹੜਾ ਇਹਨੂੰ ਲੈ ਗਿਆ।
ਵੇਖੋ,
ਵੇਖੋ ਇੱਕ ਵਾਰੀ ਫੇਸ ਵਿਖਾਓ ਮਾੜੀ ਜੀ ਕੱਟੀ ਦੀ ਦਿਖਣੀ ਕਮਾਲਾ।
ਲਓ ਜੀ ਲਓ ਫੇਰ। ਹਾਂਜੀ, ਕੀ ਰੇਟ ਰੱਖਤਾ ਜੀ ਵੀਰ ਜੀ ਇਹਦਾ?
ਇਹਦਾ ਰੇਟ ਹੈਗਾ ਜੋ ਮੁੱਲ ਪੈਂਹਠ ਕੀਤਾ ਸੀ ਇਹਦਾ, ਤੇ ਸੱਠ ਦੀ ਦੇ ਦਾਂਗੇ ਸੰਧੂ।
ਹਾਂਜੀ,
ਰੇਟ ਰੇਟ ਇਹਦਾ ਉੜਦੀਆਂ ਵਾਲਾ
ਸੱਠ ਰੇਟ ਸੱਠ।
ਮੁੱਲ ਪੈਂਹਠ, ਸੱਠ ਦੀ ਦੇ ਦਾਂਗੇ, ਸੱਠ ਦੀ ਦੇ ਦਾਂਗੇ।
ਹਾਂਜੀ, ਮੁੱਲ ਪੈਂਹਠ, ਸੱਠ ਰੇਟ ਰੱਖਤਾ ਜੀ, ਸਾਰੇ ਭਰਾ ਸੁਣ ਸਕਦੇ।
ਪਚਵੰਜਾ ਚ ਬਹੁਤ, ਪਚਵੰਜਾ ਚ ਉੜਦੀਆਂ ਵਾਲਾ, ਉੜਦੀਆਂ ਵਾਲਾ।
ਪਚਵੰਜਾ ਪਚਵੰਜਾ ਦੇ ਵਿੱਚ ਵੀਰ ਜੀ ਪਹੁੰਚ ਕਰਦੀ ਪ੍ਰਤਾਪ ਵੀਰ ਨੇ।
ਲੈ ਲੈ, ਜਿਆਦੀਆਂ ਬਣੇ
ਹਾਂ, ਭਾਅ ਬੜਾ ਮਿੱਠਾ ਸਾਡਾ।
ਭਾ
ਜਿਆਦੀਆਂ ਮੈਂ ਨਾ ਲਾ ਲਾ ਸੁੱਟੀ ਜਾਂਦਾ ਅੱਜ। ਹਾਂ, ਗੱਬਣੀ ਪੰਜ ਕਿਲੋ ਦੁੱਧ ਦੀ,
ਤੋਕੜ ਗੱਬਣ ਵੀਰ ਜੀ, ਛੇ ਮਹੀਨਿਆਂ ਦੀ ਗੱਬਣ ਹੈ, ਪੰਜ ਕਿਲੋ ਦੁੱਧ ਹੈ ਜੀ ਇਹਦੇ ਥੱਲੇ।
ਪੰਜ ਕਿਲੋ ਦੁੱਧ। ਹਾਂਜੀ, ਤੇ ਵੇਖੋ ਇਹ ਵੀ ਨੀਲੀ ਰਾਵੀ ਦੀ।
ਨੀਲੀ ਰਾਵੀ ਇਹਦੀ ਬਰੀਡ ਹੈ ਜੀ।
ਹਾਂ ਵੇਖੋ,
ਉਹਨੇ ਵੀ ਚੰਗੀ ਤਰ੍ਹਾਂ ਚਟਾਈ ਕਰੀ ਮਹਿੰਦਾ ਵਿਖਾ।
ਹਾਂਜੀ,
ਨਾਨੇ ਘਰਾਣੇ ਦੀ ਮਹੀਂ ਆ, ਬਹੁਤ ਚੰਗੀ ਮਹੀਂ, ਦੁੱਧ ਵਾਲੀ ਮਹੀਂ ਆ।
ਲੈ
ਚਿਹਰਾ ਵਿਖਾ ਇੱਕ ਵਾਰੀ ਛੋਟੇ ਵੀਰ ਮਹੀਂ ਦਾ। ਦੇਖ
ਮੋਤੀਆਂ ਵਰਗੀਆਂ ਅੱਖਾਂ ਜੀ ਇਹਦੀਆਂ
ਆ
ਪੂਰੀਆਂ ਕੀ ਆਕੇ ਦੀ।
ਪੂਰੀਆਂ, ਕੱਦ ਕਾਠੀ ਦੀ ਪੂਰੀ ਸੋਹਣੀ ਆ।
ਕੀ ਗਿੱਲ ਸਾਹਿਬ ਇਹਦਾ ਕੀ ਰੇਟ ਰੱਖਿਆ ਜੀ?
ਇਹਦਾ ਮੁੱਲ ਸੱਤਰ ਕੀਤਾ, ਪੈਂਹਠ ਦੀ ਦੇ ਦਾਂਗੇ।
ਪੈਂਹਠ
ਠੱਠਾ ਸਾਹਿਬ, ਇਹ ਪੈਂਹਠ ਦੀ ਦੇ ਦਾਂਗੇ। ਕਿਉਂ ਕਰ
ਪੈਂਹਠ ਕਰਤਾ ਜੇ ਵੀਰ ਨੇ ਮੁੱਲ।
ਇਹਦੀ ਪਹੁੰਚ ਚ ਪਹੁੰਚ ਵੇਖੋ ਭਾ ਮਿੱਠੇ ਉੜਦੀਆਂ ਵਾਲੇ ਉੜਦੀਆਂ ਵਾਲੇ ਥੱਲੇ ਬੰਨੀ ਆ ਗਈਆਂ ਵੱਛੀਆਂ।
ਬਾਹਰ ਦੇ ਵਿੱਚ ਪ੍ਰਤਾਪ ਮਿੱਠੇ ਭਾ। ਠੀਕ ਹੈ ਜੀ, ਠੀਕ ਹੈ। ਉਹ ਅੱਛੀ ਹੈ।
ਇੱਧਰ ਆਓ।
ਚਲੋ,
ਇਹ ਛੇ ਮਹੀਨੇ ਗੱਭਣ, ਦੁੱਧ ਚਾਰ ਕਿਲੋ,
ਛੇ ਮਹੀਨਿਆਂ ਦੀ ਗੱਭਣ ਵੀਰ ਜੀ, ਦੁੱਧ ਚਾਰ ਕਿਲੋ ਜੀ।
ਦੁੱਧ ਚਾਰ ਕਿਲੋ।
ਬੱਚੀ ਬਹੁਤ ਸੁਥਰੀ ਆ ਛੋਟੇ ਵੀਰ, ਬੱਚੀ ਨਾ ਬੜੀ ਚੰਗੀ ਆ, ਥੋੜਾ ਜਿਹਾ ਬੱਚੀ ਆਣ ਕੇ ਹਾਂ ਬੜੀ ਬੜੀ ਚੰਗੀ ਜਲਸੀ ਆ।
ਹਾਂਜੀ ਹਾਂਜੀ, ਕੱਦ ਕਾਠੀ ਵੀ ਤੇ ਸੋਹਣੀ ਆ। ਹਾਂਜੀ, ਵੇਖਣ 'ਚ ਵੀ ਸੋਹਣੀ ਲੱਗਦੀ ਹੈ।
ਹਾਂਜੀ ਹਾਂਜੀ ਹਾਂ, ਚਿਹਰਾ ਵਿਖਾਓ ਮਾੜਾ ਜਿਹਾ ਫਿਰ ਗੁੱਸਾ ਹੋਏ।
ਹਾਂਜੀ,
ਚੱਲ ਪਤਾ
ਲਓ ਜੀ, ਸਾਰੇ ਭਰਾ ਵੇਖ ਸਕਦੇ ਵੀਰ ਜੀ। ਇਹ ਅੱਠ ਨਾਗ ਆ ਪਿੰਡ ਚੰਬਲਾਂ ਦੇ ਵਿੱਚ। ਇਹ ਤਰਨ ਤਾਰਨ ਦੇ ਨਜ਼ਦੀਕ ਪਿੰਡ ਪੈਂਦਾ ਸੇਰੋਂ, ਸੇਰੋਂ ਤੋਂ ਢਾਈ ਕਿਲੋਮੀਟਰ ਜੀ। ਕੀ ਮੁੱਲ ਰੱਖਿਆ ਵੀਰ ਜੀ ਇਹਦਾ?
ਮੁੱਲ ਇਹਦਾ ਹੈਗਾ ਜੋ ਅਠੱਤੀ ਹਜ਼ਾਰ ਰੁਪਈਆ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਅਠੱਤੀ ਹਜ਼ਾਰ ਰੁਪਇਆ ਮੁੱਲ ਰੱਖਿਆ, ਪੈਂਤੀ ਹਜ਼ਾਰ ਵੀਰ ਜੀ ਰੇਟ ਰੱਖਿਆ ਜੀ।
ਹਾਂਜੀ,
ਇਹਦੀ ਵੀ ਤੇਤੀ ਹਜ਼ਾਰ ਚ ਹੀ ਪਹੁੰਚ ਕਰ ਦਾਂਗੇ।
ਤਾਂ ਭਾਜੀ ਨੇ ਤੇਤੀ ਹਜ਼ਾਰ ਦੇ ਵਿੱਚ ਪਹੁੰਚ ਕਰਤੀ ਹੈ ਜੀ।
ਹਾਂ
ਅਗਲੇ ਨਾਲ ਗੱਲ ਚੱਲਦੇ ਹਾਂ ਜੀ ਆਪਾਂ।
ਲੈ ਇਹ ਹੈਗੀ ਜੋ ਧਾਰਾਂ ਮਾਰ ਕੇ ਵਿਖਾ ਦਿੰਨੇ
ਧਾਰਾਂ ਮਾਰ ਕੇ ਵੀਰ ਜੀ ਵਿਖਾ ਦਿਓ,
ਵਿਖਾਓ ਵਿਖਾਓ ਗਿੱਲ ਸਾਹਿਬ।
ਆ। ਫੜੇ ਡੰਡਾ,
ਕੋਈ ਫੜੱਕਾ ਨਹੀਂ ਹੈਗਾ,
ਪੂਰ ਸ਼ਾਨ ਨਹੀਂ ਹੈਗਾ ਬਸ।
ਭੂਰ ਸ਼ਾਨ ਕੋਈ ਨਹੀਂ ਵੀਰ ਜੀ ਹੈਗਾ।
ਇਹ ਸੀਲ ਠੰਡੀ ਬੜੀ।
ਹਾਂਜੀ, ਠੀਕ ਹੈ ਜੀ।
ਹੂੰ ਹਾਂ,
ਤੇ ਕੀ ਵੀਰ ਜੀ ਮੁੱਲ ਕੀ ਰੱਖਿਆ ਜੀ ਇਹਦਾ?
ਗਾਂ ਜੋ ਬੜੀ ਠੰਡੀ ਤੇ ਪਾ ਦਿਆਂਗੇ ਭਾ ਸੂਤ ਕਰਕੇ ਡੰਡੀ, ਇਹਦਾ ਭਾ ਬਿਲਕੁਲ ਸੂਤ ਹੋ ਜਾਊਗਾ।
ਮੁੱਲ ਇਹ ਇਹਦਾ
ਕੀ
ਦੱਸ ਗਿੱਲ ਸਾਹਿਬ,
ਮੁੱਲ ਹੈਗਾ ਪੰਜਾਹ, ਪੰਤਾਲੀ ਦੀ ਦੇ ਦਾਂਗੇ।
ਠੀਕ ਹੈ ਜੀ, ਪੰਤਾਲੀ ਹਜ਼ਾਰ ਮੁੱਲ ਰੱਖਿਆ ਜੇ ਵੀਰ ਜੀ।
ਆ
ਪੰਤਾਲੀ ਦੀ ਹਜ਼ਾਰ ਘੱਟ ਚਾਲੀ ਦੀ ਦੇ ਦਾਂਗੇ।
ਹਜ਼ਾਰ ਘੱਟ ਚਾਲੀ ਰੇਟ ਰੱਖਤਾ ਜੇ ਵੀਰ ਨੇ।
ਆ ਜਾਣਦੇ
ਚੰਗੀ।
ਮਗਰਲੇ ਥਣਾਂ ਦੀ ਚਵਾਈ ਤੁਹਾਨੂੰ।
ਪਤਾ ਕਿੰਨੀ ਦੁੱਧ ਵਾਲੀ ਆ ਇਹ ਹੁਣ ਨਵੇਂ ਥਾਂ ਕਰਕੇ ਡੰਗਰ ਥੋੜਾ ਕਰਦਾ, ਬਾਕੀ ਦੁੱਧ ਬੜਾ ਵਾ ਇਹਦੇ ਕੋਲ, ਦੁੱਧ ਦਾ ਨਹੀਂ ਕੋਈ ਝੂਠ ਖਾਂਦਾ।
ਹਾਂਜੀ ਹਾਂਜੀ ਹਾਂਜੀ।
ਅਜੇ ਆਪਾਂ ਬੱਚੇ ਨੂੰ ਵੀ ਛੱਡਣਾ।
ਹੂੰ
ਅੱਜ ਤੁਸੀਂ ਅੱਠ ਨਾਗ ਵੇਖੇ ਜੇ, ਪੰਜ ਮੱਝਾਂ ਤੇ ਤਿੰਨ ਗਾਵਾਂ।
ਹਾਂਜੀ, ਦੋ ਤੋਕੜਾਂ ਗੱਭਣਾਂ, ਇੱਕ ਸੱਜਰ।
ਹਾਂਜੀ, ਤੇ ਬਾਕੀ ਵੀਰਾਂ ਨਾਲ ਗੱਲਬਾਤ ਕਰਦੇ ਆਂ।
ਤਕੜੇ ਹੋ ਕੇ ਨਾ ਬੇਨਤੀ ਹੈ, ਚਲੋ ਛੋਟੇ ਵੀਰ ਦਾ ਚੈਨਲ ਆਪਾਂ ਕਾਮਯਾਬ ਕਰਕੇ ਸ਼ੇਅਰ ਕਰਿਆ ਕਰੋ ਤਕੜੇ ਹੋ ਕੇ, ਜਿਹੜਾ
ਆ
ਹਾਂਜੀ,
ਕੰਮ ਕਰਨ ਵਾਲਾ ਸ਼ੇਅਰ।
ਆ
ਹਾਂ
ਠੀਕ
ਲਾਈਕ, ਕਮੈਂਟ, ਸ਼ੇਅਰ।
ਹਾਂ
ਠੀਕ ਹੈ ਜੀ।
ਹਾਂਜੀ,
ਆਪਣਾ ਸਾਰੇ ਚੈਨਲ ਵੀਰ ਜੀ ਬਣ ਗਏ ਆ, YouTube, Facebook। ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਇਸੇ ਤਰ੍ਹਾਂ ਤੁਹਾਡੇ ਨਾਲ ਜੁੜੇ ਰਵਾਂਗੇ ਤੇ ਨਵੇਂ ਤੋਂ ਨਵਾਂ ਪਸ਼ੂ ਤੁਹਾਨੂੰ ਵਿਖਾਉਂਦੇ ਰਵਾਂਗੇ।
ਮਾਰਦੇ ਇੱਧਰ।
ਧੰਨਵਾਦ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।